PUNJAB LIVE ਅਠਾਸੀ ਚੈਨਲ ਤੇ ਤੁਹਾਡਾ ਸਵਾਗਤ ਹੈ। ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਵਿਧਾਨ ਸਭਾ ਹਲਕਾ ਕਾਦੀਆਂ ਦੇ ਬਲਾਕ ਧਾਰੀਵਾਲ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਰਣੀਆ ਸਮੇਤ ਹੋਰ ਛੇ ਸਕੂਲਾਂ ਵਿੱਚ ਹੋਏ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ। ਸਰਦਾਰ ਸੇਖਵਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਰਾਹੀਂ ਜਿੱਥੇ ਸਕੂਲਾਂ ਵਿੱਚ ਬੁਨਿਆਦੀ ਢਾਂਚੇ ਵਿੱਚ ਸੁਧਾਰ ਲਿਆਂਦੇ ਗਏ ਹਨ, ਉੱਥੇ ਹੀ ਇਸ ਦੇ ਨਾਲ ਸਕੂਲਾਂ ਵਿੱਚ ਪੜ੍ਹਾਈ ਦੇ ਮਿਆਰ ਨੂੰ ਵਿੱਚ ਵੀ ਵਾਧਾ ਹੋਇਆ ਹੈ। ਮਾਨ ਸਰਕਾਰ ਦੀ ਸਿੱਖਿਆ ਕ੍ਰਾਂਤੀ ਦੇ ਨਾਲ ਸਿੱਖਿਆ ਖੇਤਰ ਵਿੱਚ ਇੱਕ ਸੁਨਹਿਰੀ ਯੁੱਗ ਦੀ ਸ਼ੁਰੂਆਤ ਹੋਈ ਹੈ। ਚੇਅਰਮੈਨ ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਵੇਲੇ ਸਰਕਾਰੀ ਸਕੂਲਾਂ ਵਿੱਚ ਜਿੱਥੇ ਬੁਨਿਆਦੀ ਸਹੂਲਤਾਂ ਦੀ ਘਾਟ ਸੀ, ਉੱਥੇ ਹੀ ਸਕੂਲ ਅਧਿਆਪਕਾਂ ਤੋਂ ਸੱਖਣੇ ਸਨ। ਉਹਨਾਂ ਨੇ ਕਿਹਾ ਕਿ ਹੁਣ ਪੜ੍ਹਾਈ ਤੇ ਸਹੂਲਤਾਂ ਦੇ ਪੱਖੋਂ ਸਰਕਾਰੀ ਸਕੂਲ ਕਿਸੇ ਵੀ ਮਹਿੰਗੇ ਪ੍ਰਾਈਵੇਟ ਸਕੂਲ ਨਾਲੋਂ ਘੱਟ ਨਹੀਂ ਹਨ। ਉਹਨਾਂ ਨੇ ਕਿਹਾ ਕਿ ਸਿੱਖਿਆ ਕ੍ਰਾਂਤੀ ਸਦਕਾ ਹੀ ਹੁਣ ਸੂਬੇ ਦੇ ਲੋਕ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਸਰਕਾਰੀ ਸਕੂਲਾਂ ਵਿੱਚ ਦਾਖਲਾ ਕਰਵਾ ਰਹੇ ਹਨ। ਸਮਾਗਮ ਦੌਰਾਨ ਸੰਬੋਧਨ ਕਰਦਿਆਂ ਚੇਅਰਮੈਨ ਜਗਰੂਪ ਸਿੰਘ ਸੇਖਵਾਂ ਨੇ ਬਲਾਕ ਸਿੱਖਿਆ ਅਫਸਰ ਧਾਰੀਵਾਲ ਇੱਕ ਬਲਵਿੰਦਰ ਸਿੰਘ ਗਿੱਲ, ਮੁੱਖ ਅਧਿਆਪਕ ਮੈਡਮ ਜਸਵਿੰਦਰ ਕੌਰ ਸਮੇਤ ਸਮੁੱਚੇ ਸਟਾਫ ਵੱਲੋਂ ਕੀਤੇ ਪ੍ਰਬੰਧਾਂ ਦੀ ਸ਼ਲਾਘਾ ਕੀਤੀ। ਬੀਪੀਈਓ ਧਾਰੀਵਾਲ ਇੱਕ ਬਲਵਿੰਦਰ ਸਿੰਘ ਗਿੱਲ ਨੇ ਚੇਅਰਮੈਨ ਜਗਰੂਪ ਸਿੰਘ ਸੇਖਵਾਂ ਸਮੇਤ ਪਹੁੰਚੀਆਂ ਸ਼ਖਸੀਅਤਾਂ ਦਾ ਧੰਨਵਾਦ ਕਰਦਿਆਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਵਾਉਣ। ਇਸ ਮੌਕੇ ਤੇ ਚੇਅਰਮੈਨ ਭੁਪਿੰਦਰ ਸਿੰਘ ਰਿੰਕਾ, ਯੂਥ ਵਿੰਗ ਜ਼ਿਲ੍ਹਾ ਜੁਆਇੰਟ ਸਕੱਤਰ ਅਤੇ ਬਲਾਕ ਪ੍ਰਧਾਨ ਮਾਲਕ ਸਿੰਘ ਛੋਟੇਪੁਰ, ਸਰਪੰਚ ਗੁਰਨਾਮ ਸਿੰਘ ਆਲੋਵਾਲ, ਸਰਪੰਚ ਅਮਰਜੀਤ ਸਿੰਘ ਲਾਡੀਕੋਟ ਸੰਤੋਖ ਰਾਏ, ਦੀਪ ਸੰਧੂ ਸਦਮਾ ਤੇ ਸਰਪੰਚ ਹਰਜਿੰਦਰ ਸਿੰਘ ਬੱਲ, ਸਰਪੰਚ ਗੁਰਨਾਮ ਸਿੰਘ ਆਲੋਵਾਲ, ਸਾਬੀ ਰਣੀਆ, ਜ਼ਿਲ੍ਹੇਦਾਰ ਗੁਰਬਚਨ ਸਿੰਘ, ਕਲਰਕ ਸਾਰਥੀ ਜੋਤੀ ਜੋਸ਼ੀ, ਸੀਐਸਟੀ ਮਨਿੰਦਰਜੀਤ ਕੌਰ, ਅਧਿਆਪਕਾ ਕਿਰਨ ਡੋਗਰਾ, ਗਾਇਤਰੀ ਹਰਪ੍ਰੀਤ ਕੌਰ, ਰਾਜਦੀਪ ਕੌਰ, ਵਰਿੰਦਰ ਕੌਰ, ਰਕੇਸ਼ ਕੁਮਾਰ, ਗਗਨ ਇੰਦਰ, ਰਜਵੰਤ ਕੌਰ, ਰਜਨੀ ਹਰਪ੍ਰੀਤ ਕੌਰ, ਮੰਜੂਲਾ ਸੂਦ, ਕੁਲਜੀਤ ਕੌਰ, ਸਰਬਜੀਤ ਸਿੰਘ ਚੌਧਰਪੁਰ, ਕੁਲਵੰਤ ਸਿੰਘ, ਜੋਗਿੰਦਰ ਸਿੰਘ, ਲਖਵਿੰਦਰ ਕੌਰ, ਰਜਨੀ ਸ਼ਰਮਾ, ਰਜਨੀ ਬਾਲਾ, ਕਮਲਜੀਤ ਕੌਰ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਜਿਹੜਾ ਅੱਜ ਦਾ ਜਿਹੜਾ ਫੰਕਸ਼ਨ ਹੋ ਰਿਹਾ, ਇਹ ਅੱਜ ਦਾ ਫੰਕਸ਼ਨ ਜਿਹੜਾ ਆ, ਇਹ ਸਕੂਲਾਂ ਦੀ ਦਿੱਖ ਜਿਹੜੀ ਚੇਂਜ ਹੋਈ ਹੈ, ਜੋ ਉਪਰਾਲੇ ਕੀਤੇ ਗਏ ਨੇ ਉਹਨਾਂ ਵਾਸਤੇ ਹੈ। ਉਹ ਕਿੰਨੀ ਗ੍ਰਾਂਟ ਸਕੂਲ ਨੂੰ ਆਈ ਹੈ, ਕਿੰਨੀ ਏਰੀਆ ਨੂੰ ਆਈ ਹੈ, ਉਹ ਤਾਂ ਸੇਖਵਾਂ ਸਾਹਿਬ ਖੁਦ ਦੱਸਣਗੇ। ਮੈਂ ਤੁਹਾਨੂੰ ਇੱਕੋ ਰਿਕੁਐਸਟ ਕਰਨੀ ਆ ਕਿ ਇਹ ਸਾਰੇ ਪੈਸੇ ਲਾਉਣ ਦਾ, ਸਾਰੇ ਖਰਚ ਕਰਨ ਦਾ ਤਾਂ ਹੀ ਬੈਨੀਫਿਟ ਆ ਜੇਕਰ ਬੱਚੇ ਜਿਹੜੇ ਸਕੂਲਾਂ ਵਿੱਚ ਦਾਖਲ ਹੋਣ। ਉਹ ਤੁਸੀਂ ਪੇਰੈਂਟਸ ਬੈਠੇ ਹੋ, ਤੁਸੀਂ ਸਾਰੇ ਰੂਬਰੂ ਹੋਏ ਹੋ ਸਕੂਲ ਦੇ, ਸਾਡਾ ਤੋਂ ਸਕੂਲ ਸਾਰਾ ਵੇਖਿਆ ਸਾਰਿਆਂ ਨੇ, ਔਰ ਟੀਚਰ ਸਾਹਿਬਾਨ ਕਿੰਨੀ ਕੁ ਮਿਹਨਤ ਕਰਵਾ ਰਹੇ ਨੇ ਇਹ ਵੀ ਤੁਹਾਨੂੰ ਸਭ ਨੂੰ ਪਤਾ ਹੈ।
ਪੜ੍ਹਿਆ ਲਿਖਿਆ ਸਾਰਾ ਵਰਗ ਹੈ। ਟੈਸਟ ਜਿਹੜੇ ਨੇ ਪਾਸ ਕਰਕੇ, ਬਹੁਤ ਟਫ ਟੈਸਟ ਨੇ ਜਿਹੜੇ ਪਾਸ ਕਰਕੇ ਟੀਚਰ ਜਿਹੜੇ ਨੇ ਸਕੂਲਾਂ 'ਚ ਅਪੁਆਇੰਟ ਹੁੰਦੇ ਨੇ ਔਰ ਸਾਰਾ ਸਟਾਫ ਬਹੁਤ ਮਿਹਨਤੀ ਸਟਾਫ ਹੈ। ਔਰ ਮੈਂ ਤੁਹਾਨੂੰ ਇੱਕੋ ਰਿਕੁਐਸਟ ਕਰਾਂਗਾ ਕਿ ਇਨਰੋਲਮੈਂਟ ਜਿਹੜੀ ਆ, ਜਿਹੜੀ ਹੁਣ ਅੱਗੇ ਸੈਸ਼ਨ ਚੱਲ ਰਹੀ ਆ, ਉਹ ਇਨਰੋਲਮੈਂਟ ਵਧਾਉਣ ਤੇ ਹੀ ਸਾਰਾ ਪੂਰਾ ਪੂਰਾ ਫੋਕਸ ਆ ਤੇ ਸਾਰਿਆਂ ਨੇ ਰਲ ਮਿਲ ਕੇ, ਸਾਰਿਆਂ ਨੇ ਜਿੱਥੇ ਵੀ ਬੱਚੇ ਹੈਗੇ ਨੇ, ਉਹ ਬੱਚਿਆਂ ਦੀ ਇਨਰੋਲਮੈਂਟ ਜਿਹੜੀ ਆ ਵਧਾਉਣ ਤੇ ਸਾਰਿਆਂ ਨੇ ਯੋਗਦਾਨ ਪਾਉਣਾ ਹੈ। ਤੇ ਇਸ ਕਰਕੇ ਤਾਂ ਹੀ ਸਾਨੂੰ ਬੈਨੀਫਿਟ ਆ ਸਾਰੇ ਕੰਮ ਕਰਾਉਣ ਦਾ ਔਰ ਟੀਚਰਾਂ ਦਾ ਮਨੋਬਲ ਵੀ ਤਾਂ ਹੀ ਵਧਣਾ ਜੇਕਰ ਇਨਰੋਲਮੈਂਟ ਵਧੂਗੀ। ਤੇ ਮੇਰੀ ਸਾਰਿਆਂ ਨੂੰ ਫਿਰ ਇੱਕ ਵਾਰੀ ਰਿਕੁਐਸਟ ਹੈ ਕਿ ਆਪਣੀ ਇਨਰੋਲਮੈਂਟ ਵਧਾਓ ਔਰ ਸਾਰਿਆਂ ਦਾ ਮੈਂ ਇੱਥੇ ਪਹੁੰਚਣ ਤੇ ਬਹੁਤ ਬਹੁਤ welcome ਕਰਦਾ, ਧੰਨਵਾਦ ਕਰਦਾ। ਸਾਰੇ ਪਹੁੰਚੇ ਹੋ, ਸਾਰੇ ਆਪਣਾ ਕੀਮਤੀ ਸਮਾਂ ਦਿੱਤਾ, ਖਾਸ ਕਰਕੇ ਸੇਖਵਾਂ ਸਾਹਿਬ ਦਾ ਤੇ ਜਿਨ੍ਹਾਂ ਨੇ ਇੰਨੇ ਫੰਕਸ਼ਨ ਨੇ, ਮੇਰਾ ਖਿਆਲ ਅੱਜ ਛੇ ਫੰਕਸ਼ਨ ਅੱਜ ਇਹਨਾਂ ਦੇ ਨੇ ਤੇ ਛੇਆਂ ਸਕੂਲਾਂ ਜਾ ਕੇ ਇਹਨਾਂ ਨੇ ਸਾਰਿਆਂ ਨੂੰ ਰੂਬਰੂ ਹੋਣਾ। ਸਾਰੇ ਸਕੂਲਾਂ ਦੇ ਟਾਈਮ ਇਹਨਾਂ ਕੋਲ ਵੀ ਘੱਟ ਹੈ, ਇਸ ਕਰਕੇ ਮੈਂ ਬਹੁਤਾ ਸਮਾਂ ਨਹੀਂ ਲੈਂਦਾ ਔਰ ਇੱਕੋ ਰਿਕੁਐਸਟ ਬਾਅਦ ਦੁਬਾਰਾ ਕਰਦਾ ਮੈਂ ਕਿ ਬੱਚਿਆਂ ਇਨਰੋਲਮੈਂਟ ਜਿਹੜੀ ਆ ਉਹ ਆਪਾਂ ਵਧਾਈਏ। ਜਿਹੜਾ ਸਾਡਾ ਕਿੱਤਾ ਆ, ਜੋ ਟੀਚਰ ਆ, ਆਪਾਂ ਆਪਾਂ ਨਹੀਂ ਦੇਖਣਾ ਕਿ ਸਾਨੂੰ ਕੋਈ ਚੈੱਕ ਕਰ ਰਿਹਾ ਜਾਂ ਨਹੀਂ ਕਰ ਰਿਹਾ, ਆਪਾਂ ਆਪਣਾ ਕਰਮ ਕਰਨਾ। ਅਗਰ ਆਪਾਂ ਆਪਣਾ ਕਰਮ ਵਧੀਆ ਕਰਦੇ ਆ ਤੇ ਮੇਰੇ ਹਿਸਾਬ ਨਾਲ ਕਿਸੇ ਗੱਲ ਦੀ ਕੋਈ ਕਮੀ ਜਿਹੜੀ ਸਾਨੂੰ ਨਹੀਂ ਹੋਣੀ। ਧੰਨਵਾਦ।
ਅਹ ਅੱਜ ਅਸੀਂ ਧਾਰੀਵਾਲ ਬਲਾਕ ਦੇ ਵਿੱਚ ਛੇ ਸਕੂਲਾਂ 'ਚ ਅੱਜ ਜਿਹੜੇ ਆ ਉਦਘਾਟਨ ਦੇ ਪ੍ਰੋਗਰਾਮ ਨੇ ਔਰ ਮੈਂ ਪਹਿਲੋਂ ਜਿਹੜਾ ਜਫਰਵਾਲ ਸੀਨੀਅਰ ਸੈਕੰਡਰੀ ਸਕੂਲ ਆ, ਉੱਥੋਂ ਅੱਜ ਪ੍ਰੋ- ਪ੍ਰੋਗਰਾਮ ਦੀ ਸ਼ੁਰੂਆਤ ਕੀਤੀ। ਉਸ ਤੋਂ ਬਾਅਦ ਫਤਿਹਨੰਗਲ ਦੇ ਸਕੂਲ 'ਚ ਗਏ ਆ ਔਰ ਹੁਣ ਰਣੀਏ ਆਏ ਆ। ਇਹਦੇ ਤੋਂ ਬਾਅਦ ਜਿਹੜੇ ਆ ਤਿੰਨ ਸਕੂਲ ਜਿਹੜੇ ਆ, ਸੋਹਲ, ਵਿਦੇਸ਼ਾ ਔਰ ਜੋਗੋਵਾਲ ਜੱਟਾਂ, ਇਹਨਾਂ ਪਿੰਡਾਂ 'ਚ ਅਸੀਂ ਅਜੇ ਤਿੰਨ ਪ੍ਰੋਗਰਾਮ ਸਾਡੇ ਹੋਰ ਨੇ ਔਰ ਬਹੁਤ ਖੁਸ਼ੀ ਔਰ ਮਾਣ ਮਹਿਸੂਸ ਹੋ ਰਿਹਾ ਕਿ ਬਹੁਤ ਵਧੀਆ ਕੰਮ ਜਿਹੜੇ ਆ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਸਾਡੀ ਮਾਨ ਸਾਹਿਬ ਦੀ ਸਰਕਾਰ ਨੇ, ਬੈਂਸ ਸਾਹਿਬ ਨੇ ਜਿਹੜਾ ਵਾ ਗ੍ਰਾਂਟਾਂ ਘੱਲ ਕੇ ਜਿਹੜੇ ਆ ਉਹ ਕੀਤੇ ਆ ਔਰ ਵਾਕਈ ਸਕੂਲਾਂ ਦੀ ਜਿਹੜੀ ਆ ਨੁਹਾਰ ਬਦਲੀ ਆ। ਹਰ ਸਕੂਲ ਦੇ ਵਿੱਚ ਜਿਹੜਾ ਨਵੇਂ ਕਲਾਸਰੂਮ ਬਣੇ ਆ, ਇੰਟਰਲੌਕ ਟਾਈਲਾਂ ਲੱਗੀਆਂ ਨੇ, ਵਿਟਰੀਫਾਈਡ ਟਾਈਲਾਂ ਕਲਾਸਰੂਮ 'ਚ ਲੱਗੀਆਂ, ਲਾਇਬ੍ਰੇਰੀਜ਼ ਬਣੀਆਂ ਨੇ, ਕੰਪਿਊਟਰ ਰੂਮ ਬੜੇ ਅੱਛੇ ਬਣੇ ਆ। ਫਿਰ ਬਾਉਂਡਰੀ ਵਾਲ ਜਿਹੜੀਆਂ ਨੇ ਬਹੁਤ ਅੱਛੀਆਂ ਕੀਤੀਆਂ ਗਈਆਂ। ਫਿਰ ਸਾਰੇ ਹੀ ਪਖਾਨੇ ਜਿਹੜੇ ਆ ਉਹ ਨਵੇਂ ਬਣੇ ਆ, ਰਿਪੇਅਰ ਹੋਈ ਆ। ਸੋ ਓਵਰਆਲ ਜਿਹੜਾ ਇਨਫਰਾਸਟ੍ਰਕਚਰ ਆ, ਸਾਇੰਸ ਲੈਬ ਜਿਹੜੀਆਂ ਬਹੁਤ ਸੋਹਣੀਆਂ ਬਣੀਆਂ। ਸੋ ਓਵਰਆਲ ਇਨਫਰਾਸਟ੍ਰਕਚਰ ਜਿਹੜਾ ਸਕੂਲਾਂ ਦਾ, ਉਹਦੀ ਨੁਹਾਰ ਬਦਲੀ ਆ ਔਰ ਤਕਰੀਬਨ ਸਾਢੇ ਸੱਤ ਕਰੋੜ ਰੁਪਇਆ ਕੱਲਾ ਧਾਰੀਵਾਲ ਬਲਾਕ ਦੇ ਵਿੱਚ ਇਹਨਾਂ ਸਕੂਲਾਂ 'ਚ ਆਇਆ ਔਰ ਬਹੁਤ ਵਧੀਆ ਗ੍ਰਾਂਟ ਅ, ਜਿਹੜੀ ਆ ਉਹ ਸਰਕਾਰ ਨੇ ਦਿੱਤੀ ਆ ਔਰ ਬੜੇ ਵਧੀਆ ਢੰਗ ਨਾਲ ਸਾਡੇ ਸਕੂਲਾਂ ਦਾ ਜਿਹੜਾ ਵਿਕਾਸ ਹੋ ਰਿਹਾ। ਔਰ ਇਹੀ ਕਾਰਨ ਆ ਕਿ ਇਸ ਸਾਲ ਸਾਰੇ ਪੰਜਾਬ ਦੇ ਵਿੱਚ ਅੱਠ ਹਜ਼ਾਰ ਬੱਚੇ ਜਿਹੜੇ ਆ ਉਹ ਪ੍ਰਾਈਵੇਟ ਸਕੂਲਾਂ ਨੂੰ ਹਟ ਕੇ ਤੇ ਸਰਕਾਰੀ ਸਕੂਲਾਂ 'ਚ ਉਹਨਾਂ ਨੇ ਐਡਮਿਸ਼ਨ ਕਰਵਾਈ ਆ। ਸੋ ਸਾਡਾ ਸਾਰੇ ਸਟਾਫ ਮੈਂਬਰਸ ਵੀ ਵਧਾਈ ਦੇ ਪਾਤਰ ਨੇ, ਜਿਨ੍ਹਾਂ ਦੇ ਯਤਨਾਂ ਸਦਕਾ ਇਹ ਸਾਰਾ ਕੁਝ ਹੋ ਪਾਇਆ ਵਾ। ਸੋ ਇਹ ਜਿਹੜੀ ਸਿੱਖਿਆ ਕ੍ਰਾਂਤੀ ਦੀ ਲਹਿਰ ਆ, ਇਹ ਆਉਣ ਵਾਲੇ ਦਿਨਾਂ 'ਚ ਨਿਰੰਤਰ ਜਿਹੜਾ ਵਾ ਉਹ ਜਾਰੀ ਰਹੂਗੀ ਔਰ ਹਰ ਸਕੂਲ 'ਚ ਅਸੀਂ ਆਪ ਵਿਜ਼ਿਟ ਕਰਕੇ ਤੇ ਜਿਹੜੇ ਕੰਮ ਹੋਏ ਆ ਉਹਨਾਂ ਦੇ ਉਦਘਾਟਨ ਕਰਾਂਗੇ।
ਅਸੀਂ ਕੋਈ ਪਹਿਲਾਂ ਵਿਰੋਧੀਆਂ ਵਾਂਗੂ ਨਹੀਂ ਕਿ ਪੱਥਰ ਰੱਖ ਕੇ ਚਲੇ ਜਾਓ ਤੇ ਬਾਅਦ ਚ ਕੰਮ ਹੋਵੇ ਨਾ ਹੋਵੇ ਉਹਦੀ ਕੋਈ ਗਰੰਟੀ ਨਹੀਂ। ਅਸੀਂ ਜਿਹੜੇ ਕੰਮ ਸੌ ਪਰਸੈਂਟ ਕੰਪਲੀਟ ਹੋਏ ਆ, ਉਹਨਾਂ ਦੇ ਨੀਂਹ ਪੱਥਰ ਰੱਖ ਰਹੇ ਹਾਂ। ਸੋ ਮੈਂ ਅੰਤ ਵਿੱਚ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਔਰ ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਜੀ ਬੈਂਸ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ ਕਰੋੜਾਂ ਅਰਬਾਂ ਦੀਆਂ ਗ੍ਰਾਂਟਾਂ ਭੇਜ ਕੇ ਤੇ ਸਾਡੇ ਸਕੂਲਾਂ ਦੀ ਜਿਹੜੀ ਆ ਕਾਇਆਕਲਪ ਕੀਤੀ ਆ। ਬਹੁਤ ਬਹੁਤ ਧੰਨਵਾਦ।
ਸਰ, ਵਿਰੋਧੀ ਧਿਰ ਦੇ ਨੇਤਾ ਜਿਹੜੇ ਬੱਤੀ ਬੰਬਾਂ ਨੂੰ ਲੈ ਕੇ ਮੀਡੀਆ ਤੇ ਚਰਚਾ 'ਚ ਹੋਣਾ ਚਾਹੁੰਦੇ ਆ, ਤੇ ਉਹਦੇ ਸੰਬੰਧ 'ਚ ਕੀ?
ਵੇਖੋ, ਗੱਲ ਇਹ ਆ, ਇਹਦੇ ਤੇ ਬਹੁਤ ਕੁਝ ਕਿਹਾ ਗਿਆ ਪਹਿਲੇ ਹੀ ਕਿ ਜੇ ਤੁਹਾਡੇ ਕੋਲ ਤੁਸੀਂ ਆਪਣਾ ਸੋਰਸ ਨਹੀਂ ਦੱਸ ਸਕਦੇ ਤੇ ਫਿਰ ਮੀਡੀਆ 'ਚ ਇਦਾਂ ਬਿਆਨ ਦੇਣ ਦਾ ਜਿਹੜਾ ਵਾ ਉਹ ਕੋਈ ਕਾਰਨ ਨਹੀਂ ਸੀ ਬਣਦਾ। ਬੜਾ ਗੈਰ ਜ਼ਿੰਮੇਵਾਰਾਨਾ ਬਿਆਨ ਉਹਨਾਂ ਦਿੱਤਾ ਵਾ ਔਰ ਪੰਜਾਬ ਦੇ ਵਿੱਚ ਇੱਕ ਦਹਿਸ਼ਤ ਪੈਦਾ ਕਰਨ ਦਾ ਜਿਹੜਾ ਮਾਹੌਲ ਦਾ ਉਹਨਾਂ ਨੇ ਕੰਮ ਕੀਤਾ, ਜਿਹੜਾ ਕਿ ਬਹੁਤ ਮੰਦਭਾਗਾ। ਇਹੋ ਜਿਹੀ ਜੇ ਸੈਂਸਿਟਿਵ ਇਨਫੋਰਮੇਸ਼ਨ ਉਹਨਾਂ ਕੋਲ ਆਈ ਸੀਗੀ ਤੇ ਉਹਨਾਂ ਨੂੰ ਜ਼ਰੂਰ ਇਹ ਜਿਹੜੀ ਇਨਫੋਰਮੇਸ਼ਨ ਆ ਜਾਂ ਸੀਐਮ ਸਾਹਿਬ ਨੂੰ ਜਾਂ ਡੀਜੀਪੀ ਸਾਹਿਬ ਨੂੰ ਜ਼ਰੂਰ ਦੱਸਣੀ ਚਾਹੀਦੀ ਸੀ, ਪਰ ਜਨਤਕ ਮੀਡੀਆ ਨਾਲ ਇਹ ਇਨਫੋਰਮੇਸ਼ਨ ਸ਼ੇਅਰ ਕਰਨੀ ਜਿਹੜੀ ਆ ਉਹ ਬੜੀ ਨੁਕਸਾਨਦੇਹ ਹੋ ਸਕਦੀ ਆ ਪੰਜਾਬ ਤੇ ਅਮਨ ਸ਼ਾਂਤੀ ਦੇ ਲਈ। ਸੋ ਮੈਂ ਤੇ ਪੰਜਾਬ ਸਰਕਾਰ ਨੂੰ ਅਪੀਲ ਕਰਾਂਗਾ ਕਿ ਇਹਦੀ ਜੜ੍ਹ ਤੱਕ ਜਾਣ ਔਰ ਜੋ ਉਹਨਾਂ ਖੁਲਾਸੇ ਕੀਤੇ ਆ, ਇਹ ਸਾਰੇ ਜਿਹੜੀ ਰਿਕਵਰੀ ਹੋਣੀ ਚਾਹੀਦੀ ਆ ਤਾਂ ਕਿ ਅਮਨ ਸ਼ਾਂਤੀ ਜਿਹੜੀ ਆ ਪੰਜਾਬ ਦੀ ਬਹਾਲ ਰਹਿ ਸਕੇ। ਧੰਨਵਾਦ।